ਲੁਧਿਆਣਾ ਦੀ ਜਿਮਨੀ ਚੋਣ ਤੋਂ ਪਹਿਲਾਂ Aam Aadmi Party ਦੇ ਅੰਦਰ ਬਗਾਵਤ ਉੱਠਦੀ ਹੋਈ ਨਜ਼ਰ ਆ ਰਹੀ ਹੈ। ਸੋ ਦੱਸ ਦਈਏ ਕਿ ਹੁਣ Aam Aadmi Party ਦੀ ਮਹਿਲਾ ਵਿੰਗ ਦੀ ਪ੍ਰਧਾਨ ਦੇ ਵੱਲੋਂ ਇੱਕ ਪੋਸਟ ਪਾ ਕੇ ਇਸ ਨਵੇਂ ਵਿਵਾਦ ਨੂੰ ਜਨਮ ਦਿੱਤਾ। ਦੱਸ ਦਈਏ ਕਿ ਪ੍ਰੀਤੀ ਮਲਹੋਤਰਾ ਦੇ ਵੱਲੋਂ ਇੱਕ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ ਪੋਸਟ ਪਾਈ ਗਿਆ, ਜਿਸ ਤੋਂ ਬਾਅਦ ਬਗਾਵਤ ਸ਼ੁਰੂ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਦੱਸ ਦਈਏ ਕਿ Aam Aadmi Party ਦੀ ਸੂਬੇ ਦੀ ਮਹਿਲਾ ਵਿੰਗ ਦੀ ਪ੍ਰਧਾਨ ਪ੍ਰੀਤੀ ਮਲਹੋਤਰਾ ਨੇ ਅਤੇ ਪ੍ਰੀਤੀ ਮਲਹੋਤਰਾ ਦੇ ਵੱਲੋਂ ਪਾਰਟੀ ਦੀਆਂ ਨੀਤੀਆਂ ਦੇ ਉੱਪਰ ਸਵਾਲੀਆ ਨਿਸ਼ਾਨ ਲਗਾਏ ਗਏ ਨੇ, ਕਈ ਸਵਾਲ ਖੜੇ ਕੀਤੇ ਗਏ ਨੇ ਤੇ ਨਾਲ ਹੀ ਨਾਲ ਆਪਣੀ ਹੀ ਪਾਰਟੀ ਦੇ ਖਿਲਾਫ ਧਰਨੇ ਲਾਉਣ ਦੀ ਗੱਲ ਵੀ ਉਹ ਕਰਦੇ ਹੋਏ ਨਜ਼ਰ ਆਏ ਨੇ। ਦੱਸ ਦਈਏ ਕਿ ਇਹ ਪੂਰਾ ਮਾਮਲਾ ਬਾਹਰੋਂ ਲੋਕਾਂ ਨੂੰ, ਜਿਹੜੇ ਬਾਹਰੀ ਲੋਕ ਨੇ ਜਾਂ ਦੂਸਰੀਆਂ ਪਾਰਟੀਆਂ ਤੋਂ ਲਿਆ ਕੇ ਲੋਕਾਂ ਨੂੰ, ਵਲੰਟੀਅਰਾਂ ਨੂੰ ਨਜ਼ਰਅੰਦਾਜ਼ ਕਰਦੇ ਹੋਏ ਉਹਨਾਂ ਨੂੰ ਅਹੁਦੇਦਾਰੀਆਂ ਦੇਣੀਆਂ, ਇਹ ਕਿਤੇ ਨਾ ਕਿਤੇ ਖਟਕਦਾ ਹੋਇਆ ਦਿਖਾਈ ਦਿੱਤਾ ਹੈ ਮਹਿਲਾ ਵਿੰਗ ਦੀ ਸੂਬਾ ਪ੍ਰਧਾਨ ਨੂੰ, ਜਿਸ ਤੋਂ ਬਾਅਦ ਉਹਨਾਂ ਨੇ ਇੱਕ ਪੋਸਟ ਪਾਈ ਹੈ ਤੇ ਨਾਲ ਉਹਨਾਂ ਨੇ ਖਦਸ਼ਾ ਵੀ ਜਤਾਇਆ ਵੀ ਇਸ ਪੋਸਟ ਤੋਂ ਬਾਅਦ ਹੋ ਸਕਦਾ ਉਹਨਾਂ ਨੂੰ ਪ੍ਰਧਾਨਗੀ ਤੋਂ ਵੀ ਹਟਾ ਦਿੱਤਾ ਜਾਵੇ ਅਤੇ ਉਹਨਾਂ ਦੇ ਖਿਲਾਫ ਝੂਠੇ ਪਰਚੇ ਵੀ ਦਰਜ ਕਰਾ ਦਿੱਤੇ ਜਾਣ। ਸੋ ਦੱਸ ਦਈਏ ਕਿ ਪ੍ਰੀਤੀ ਮਲਹੋਤਰਾ, ਜਿਹੜੇ Aam Aadmi Party ਦੇ ਮਹਿਲਾ ਵਿੰਗ ਦੇ ਸੂਬਾ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਇੱਕ ਪੋਸਟ ਪਾ ਕੇ ਆਪਣੀ ਹੀ ਪਾਰਟੀ ਦੇ ਉੱਪਰ ਗੰਭੀਰ ਇਲਜ਼ਾਮ ਲਗਾਏ ਨੇ, ਜਿਸ ਤੋਂ ਬਾਅਦ ਮਾਮਲਾ ਤੂਲ ਫੜਦਾ ਹੋਇਆ ਦਿਖਾਈ ਦੇ ਰਿਹਾ। ਸੋ ਦੱਸ ਦਈਏ ਕਿ ਸਭ ਤੋਂ ਪਹਿਲਾਂ ਤੁਹਾਨੂੰ ਉਹ ਪੋਸਟ ਦਿਖਾ ਦਿੰਦੇ ਆ, ਪੜ੍ਹ ਕੇ ਸੁਣਾ ਦਿੰਦੇ ਹਾਂ, ਜਿਹੜੀ ਪੋਸਟ ਪ੍ਰੀਤੀ ਮਲਹੋਤਰਾ ਦੇ ਵੱਲੋਂ ਕੁਝ ਸਮਾਂ ਪਹਿਲਾਂ ਆਪਣੀ ਪੇਜ ਦੇ ਉੱਪਰ ਪਾਈ ਗਿਆ। ਸੋ ਜਿਸ ਦੇ ਵਿੱਚ ਉਹਨਾਂ ਵੱਲੋਂ ਲਿਖਿਆ ਗਿਆ ਕਿ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੀ ਪੋਸਟ ਨੂੰ ਲਾਈਕ ਤੇ ਸ਼ੇਅਰ ਕੀਤਾ। ਮੈਨੂੰ ਪਤਾ ਹੈ ਕਿ ਮੇਰੀ ਇਹ ਪੋਸਟ ਪਾਉਣ ਤੇ ਮੈਨੂੰ ਪੰਜਾਬ ਪ੍ਰਧਾਨਗੀ ਤੋਂ ਉਤਾਰ ਦਿੱਤਾ ਜਾਊਗਾ ਅਤੇ ਮੇਰੇ ਉੱਪਰ ਝੂਠੇ ਕੇਸ ਵੀ ਪਾਏ ਜਾਣਗੇ, ਪਰ ਮੈਂ ਇਹਨਾਂ ਚੀਜ਼ਾਂ ਤੋਂ ਨਹੀਂ ਡਰਦੀ। ਮੈਂ ਇਸ ਪਾਰਟੀ ਦੇ ਵਿੱਚ ਅਹੁਦਿਆਂ ਕਰਕੇ ਨਹੀਂ ਆਈ ਸੀ। ਮੈਨੂੰ ਦੁੱਖ ਹੁੰਦਾ ਹੈ ਜਦੋਂ ਪੁਰਾਣੇ ਵਲੰਟੀਅਰਾਂ ਤਾਂ ਰੋ ਰਹੇ ਨੇ, ਪਰ ਕੁਝ ਚਾਪਲੂਸ ਬੰਦੇ ਜਿਹੜੇ ਕਿ ਪਾਰਟੀ ਛੱਡ ਕੇ ਦੂਜੀ ਪਾਰਟੀਆਂ ਵਿੱਚ ਚਲੇ ਗਏ ਸੀ ਅਤੇ ਅੱਜ ਇਸ ਪਾਰਟੀ ਦੇ ਵਿੱਚ ਵਾਪਸ ਆ ਕੇ ਵੱਡੇ ਅਹੁਦੇ ਅਤੇ ਵੱਡੇ ਚੇਅਰਮੈਨ ਲੈ ਕੇ ਅੱਜ ਪੁਰਾਣੇ ਵਲੰਟੀਅਰਾਂ ਦੀਆਂ ਨੈਗੇਟਿਵ ਰਿਪੋਰਟਾਂ ਭੇਜ ਰਹੇ ਨੇ। ਮੈਂ ਉਹਨਾਂ ਦਾ ਸਖਤ ਵਿਰੋਧ ਕਰਦੀ ਹਾਂ ਅਤੇ Aam Aadmi Party ਦੇ ਮਿਹਨਤੀ ਅਤੇ ਇਮਾਨਦਾਰ ਲੋਕਾਂ ਦੇ ਹੱਕ ਵਿੱਚ ਖੜ੍ਹੀ ਹਾਂ ਅਤੇ ਬਹੁਤ ਹੀ ਜਲਦੀ ਉਹਨਾਂ ਦੇ ਹੱਕ ਵਿੱਚ ਇੱਕ ਧਰਨਾ ਲਗਾਵਾਂਗੀ, ਜਿਸ ਵਿੱਚ ਤੁਸੀਂ ਸਾਰਿਆਂ ਨੇ ਮੇਰਾ ਸਾਥ ਦੇਣਾ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਮੇਰਾ ਸਾਥ ਦਿਓਗੇ। ਇਹ ਉਹ ਪੋਸਟ ਹੈ ਜਿਹੜੀ ਪ੍ਰੀਤੀ ਮਲਹੋਤਰਾ ਦੇ ਵੱਲੋਂ ਪਾਈ ਗਈ ਹੈ, ਜਿਸ ਤੋਂ ਬਾਅਦ ਹੁਣ ਇਹ ਚਰਚਾਵਾਂ ਸ਼ੁਰੂ ਹੋ ਚੁੱਕੀਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਬਾਅਦ ਕਿਤੇ ਅੱਗੇ ਇਹ ਚਿੰਗਾਰੀ ਵੱਧਦੀ ਹੋਈ ਵੱਡਾ ਰੂਪ ਧਾਰਨ ਨਾ ਕਰ ਲਵੇ।
ਦਰਅਸਲ ਉਹਨਾਂ ਦੇ ਵੱਲੋਂ ਜਿਹੜੇ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਲੋਕ ਆਏ ਸੀ, ਦੂਜੀਆਂ ਪਾਰਟੀਆਂ ਪਹਿਲਾਂ ਦੂਸਰੀਆਂ ਪਾਰਟੀਆਂ ਦੇ ਵਿੱਚ ਲੋਕ ਗਏ ਸੀ, ਬਾਅਦ ਵਿੱਚ ਵਾਪਸੀ ਕੀਤੀ ਤੇ ਪਾਰਟੀ ਨੇ ਉਹਨਾਂ ਨੂੰ ਵਾਪਸੀ ਆਉਂਦੇ ਹੀ ਵੱਡੇ ਅਹੁਦੇ ਦਿੱਤੇ ਨੇ, ਵੱਡੀਆਂ ਚੇਅਰਮੈਨੀ ਦਿੱਤੀਆਂ ਨੇ, ਜਿਸ ਦੇ ਉੱਪਰ ਗੁੱਸਾ ਹੈਗਾ Aam Aadmi Party ਦੀ ਇਸ ਮਹਿਲਾ ਵਿੰਗ ਦੀ ਪ੍ਰਧਾਨ ਨੂੰ। ਸੋ ਜੇਕਰ ਵਿਰੋਧੀ ਪਾਰਟੀਆਂ ਦੀ ਗੱਲ ਕਰੀਏ ਤਾਂ ਇਹਨਾਂ ਚੇਅਰਮੈਨ ਤੇ ਅਹੁਦੇਦਾਰੀਆਂ ਨੂੰ ਲੈ ਕੇ ਵਿਰੋਧੀਆਂ ਦੇ ਨਿਸ਼ਾਨੇ ਦੇ ਉੱਪਰ ਵੀ Aam Aadmi Party ਰਹੀ ਹੈ। ਜੇਕਰ ਅੰਦਰੂਨੀ ਕਲੇਸ਼ ਦੀ ਗੱਲ ਕਰੀਏ ਤਾਂ ਇਸ ਤੋਂ ਪਹਿਲਾਂ ਵਿਦਿਆਰਥੀ ਵਿੰਗ ਦੇ ਵਿੱਚ ਵੀ ਇਸ ਤਰੀਕੇ ਦੇ ਨਾਲ ਅਹੁਦੇਦਾਰੀਆਂ ਨੂੰ ਲੈ ਕੇ ਇੱਕ ਵੱਡਾ ਸੰਘਰਸ਼ ਵੇਖਣ ਨੂੰ ਮਿਲਿਆ ਸੀ। ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਸੈਕਟਰ 39 ਦੇ ਵਿੱਚ Aam Aadmi Party ਦੇ ਵਿਦਿਆਰਥੀ ਵਿੰਗ ਦੀ ਇੱਕ ਮੀਟਿੰਗ ਹੋਈ ਸੀ, ਜਿਸ ਦੀ ਕਿ ਅਗਵਾਈ ਹਰਿਆਣਾ ਤੋਂ Aam Aadmi Party ਦੇ ਆਗੂ ਅਨੁਰਾਗ ਡਾਂਡਾ ਕਰ ਰਹੇ ਸੀ ਅਤੇ ਉਹਨਾਂ ਨੇ ਇਸ ਮੀਟਿੰਗ ਦੇ ਵਿੱਚ ਸ਼ੁਰੂਆਤ ਦੇ ਵਿੱਚ ਇਹ ਗੱਲ ਕਹਿ ਦਿੱਤੀ ਕਿ ਉਹਨਾਂ ਦੇ ਕਰੀਬੀ ਨੂੰ ਇਸ ਵਿੰਗ ਦੇ ਵਿੱਚ ਜਾਂ ਕਹੀਏ ਵਿਦਿਆਰਥੀ ਵਿੰਗ ਦੇ ਵਿੱਚ ਅਹੁਦੇ ਦਿੱਤੇ ਜਾਣਗੇ, ਜਿਸ ਤੋਂ ਬਾਅਦ ਇਹ ਮੀਟਿੰਗ ਦੋ ਧੜਿਆਂ ਦੇ ਵਿੱਚ ਵੰਡਦੀ ਹੋਈ ਦਿਖਾਈ ਦਿੱਤੀ ਤੇ ਇੱਕ ਧੜੇ ਵਿੱਚ ਉਹ ਲੋਕ ਸੀ ਜਿਹੜੇ ਇਹਨਾਂ ਅਹੁਦੇਦਾਰੀਆਂ ਦੀ, ਬਾਹਰਲੇ ਲੋਕਾਂ ਨੂੰ ਦਿੱਤੇ ਜਾਣ ਵਾਲੀਆਂ ਅਹੁਦੇਦਾਰੀਆਂ ਦੀ ਵਿਰੋਧਤਾ ਕਰ ਰਹੇ ਸੀ ਅਤੇ ਗੱਲ ਸ਼ੁਰੂਆਤ ਹੁੰਦੀ ਹੋਈ ਝਗੜੇ ਤੱਕ ਪਹੁੰਚੀ ਅਤੇ ਗਮਲੇ ਅਤੇ ਭੰਨ ਤੋੜ ਹੈ ਜਿਹੜੀ ਸੈਕਟਰ 39 ਦੀ ਸਰਕਾਰੀ ਕੋਠੀ ਦੇ ਵਿੱਚ ਵੇਖਣ ਨੂੰ ਮਿਲੀ ਸੀ, ਜਿੱਥੇ ਵਿਦਿਆਰਥੀ ਵਿੰਗ ਦੀ ਇਹ ਮੀਟਿੰਗ ਸੀ। ਇਹ ਜੇ ਕਹੀਏ ਪਾਰਟੀ ਦੇ ਵਿੱਚ ਅੰਦਰੂਨੀ ਪਹਿਲਾ ਮਸਲਾ ਸੀ ਜਿੱਥੇ ਅਹੁਦੇਦਾਰੀਆਂ ਨੂੰ ਲੈ ਕੇ ਪਾਰਟੀ ਦੇ ਵਲੰਟੀਅਰ, ਪਾਰਟੀ ਦੇ ਵਰਕਰ ਜਿਹੜੇ ਨੇ ਉਹ ਪਾਰਟੀ ਦੀ ਨੀਤੀ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਹੋਏ ਦਿਖਾਈ ਦਿੱਤੇ ਸੀ। ਜੇ ਇਸ ਤੋਂ ਪਿੱਛੇ ਥੋੜਾ ਚੱਲੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਵੱਖ-ਵੱਖ ਅਹੁਦਿਆਂ ਦੇ ਉੱਪਰ ਤਾਇਨਾਤੀਆਂ ਕੀਤੀਆਂ ਗਈਆਂ ਸੀ, ਚੇਅਰਮੈਨ ਲਗਾਏ ਗਏ ਸੀ, ਡਾਇਰੈਕਟਰ ਲਗਾਏ ਗਏ ਸੀ ਵੱਖ-ਵੱਖ ਵਿਭਾਗਾਂ ਦੇ ਵਿੱਚ। ਸੋ ਉਹਨਾਂ ਦੇ ਵਿੱਚ ਇਹਨਾਂ ਅਹੁਦੇਦਾਰੀਆਂ ਨੂੰ ਲੈ ਕੇ Aam Aadmi Party ਹੈ ਜਿਹੜੀ ਵਿਰੋਧੀਆਂ ਦੇ ਨਿਸ਼ਾਨੇ ਦੇ ਉੱਪਰ ਆ ਗਈ ਸੀ, ਕਿਉਂਕਿ ਜੇਕਰ ਗੱਲ ਕਰੀਏ ਚੇਅਰਮੈਨੀ ਦੇ, Punjab Large Industrial Development Board ਦਾ ਜਿਹੜਾ ਚੇਅਰਮੈਨ ਸੀ ਉਹ ਦੀਪਕ ਚੌਹਾਨ ਨੂੰ ਲਗਾਇਆ ਗਿਆ ਸੀ, ਜੋ ਯੂਪੀ ਦੇ ਨਾਲ ਤਾਲੁਕਾਤ ਰੱਖਦੇ ਨੇ। ਤੇ ਇਹ ਵੀ ਗੱਲ ਕਹੀ ਨਿਕਲ ਕੇ ਸਾਹਮਣੇ ਆਈ ਸੀ ਕਿ ਇਹ Aam Aadmi Party ਦੇ ਯੂਪੀ ਦੇ ਵਰਕਰ ਨੇ ਤੇ ਇਹਨਾਂ ਨੂੰ ਜਿਹੜਾ ਅਹੁਦੇਦਾਰੀਆਂ ਨੇ ਉਹ ਪੰਜਾਬ ਦੇ ਵਿੱਚ ਦਿੱਤੀਆਂ ਗਈਆਂ ਨੇ, ਪੰਜਾਬ ਦੇ ਵਿੱਚ ਲਿਆ ਕੇ ਇਹਨਾਂ ਨੂੰ ਚੇਅਰਮੈਨ ਲਗਾਇਆ ਗਿਆ। ਸੋ ਦੂਸਰੀ ਜਿਹੜੀ ਅਹੁਦੇਦਾਰੀ ਦੀ ਗੱਲ ਸੀ, ਚੇਅਰਮੈਨ ਸੀ, ਉਹ ਅਹਿਮ ਅਹੁਦਾ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵਿੱਚ ਜਿਹੜੀ ਅਹੁਦੇਦਾਰੀ ਹੈ ਉਹ ਦਿੱਲੀ ਤੋਂ ਲਿਆ ਕੇ ਦਿੱਤੀ ਗਈ ਸੀ। ਇਸ ਚੇਅਰਮੈਨੀ ਨੂੰ ਲੈ ਕੇ, ਇਸ ਅਹੁਦੇਦਾਰੀ ਨੂੰ ਲੈ ਕੇ ਵੀ ਪੰਜਾਬ ਦੇ ਵਿੱਚ ਵਿਰੋਧੀ ਪਾਰਟੀਆਂ ਦੇ ਵੱਲੋਂ ਕਾਫੀ ਹੱਲਾ ਗੁੱਲਾ ਕੀਤਾ ਗਿਆ ਸੀ। ਇੱਥੋਂ ਤੱਕ ਕਿ ਇਹਨਾਂ ਦੋ ਚੇਅਰਮੈਨਾਂ ਨੂੰ, ਜੇਕਰ Punjab Large Industrial Development Board ਦੀ ਗੱਲ ਕਰੀਏ ਜਾਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਗੱਲ ਕਰੀਏ, ਜਿਨ੍ਹਾਂ ਵਿੱਚ ਰੀਨਾ ਗੁਪਤਾ ਨੂੰ ਚੇਅਰਮੈਨ ਲਗਾਇਆ ਗਿਆ ਸੀ ਤੇ Punjab Large Industrial Development Board ਦੇ ਵਿੱਚ ਦੀਪਕ ਚੌਹਾਨ ਯੂਪੀ ਤੋਂ ਲਿਆ ਕੇ ਜਿਨ੍ਹਾਂ ਨੂੰ ਚੇਅਰਮੈਨ ਲਗਾਇਆ ਗਿਆ ਸੀ। ਸੋ ਵਿਰੋਧੀਆਂ ਨੇ ਇੱਥੋਂ ਤੱਕ ਕਿਹਾ ਸੀ ਕਿ ਜਿਹੜੀਆਂ ਇਹ ਅਹੁਦੇਦਾਰੀਆਂ ਨੇ, ਇਹ ਜਿਹੜੇ ਨਿਯੁਕਤੀਆਂ ਨੇ, ਉਹਨਾਂ ਨੂੰ ਪੰਜਾਬ ਸਰਕਾਰ ਨੂੰ ਵਾਪਸ ਲੈਣਾ ਚਾਹੀਦਾ, ਕਿਉਂਕਿ ਇਹ ਸ਼ਰੇਆਮ ਪੰਜਾਬ ਦੇ ਹਿੱਤਾਂ ਦੇ ਨਾਲ ਖਿਲਵਾੜ ਹੋ ਰਿਹਾ ਹੈ। ਸੋ ਹੌਲੀ ਹੌਲੀ ਇਹ ਚਿੰਗਾਰੀ ਅੱਗੇ ਵਧਦੀ ਗਈ ਅਤੇ ਪਾਰਟੀ ਦੇ ਵਿੱਚ ਵੀ ਹੁਣ ਇਹ ਲਗਾਤਾਰ ਅਹੁਦੇਦਾਰੀਆਂ ਨੂੰ ਲੈ ਕੇ, ਇਹਨਾਂ ਚੇਅਰਮੈਨਾਂ ਦੀਆਂ ਅਹੁਦੇਦਾਰੀਆਂ ਨੂੰ ਲੈ ਕੇ ਹੁਣ ਕਿਤੇ ਨਾ ਕਿਤੇ ਬਗਾਵਤ ਉੱਠਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੀ ਤਾਜ਼ਾ ਉਦਾਹਰਨ ਹੈਗੀ ਪੰਜਾਬ ਮਹਿਲਾ ਵਿੰਗ ਦੀ ਪ੍ਰਧਾਨ ਪ੍ਰੀਤੀ ਮਲਹੋਤਰਾ ਦੀ ਉਹ ਪੋਸਟ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਇਹ ਪਾਰਟੀ ਦੇ ਨੀਤੀਆਂ ਦੇ ਉੱਪਰ ਤੇ ਪਾਰਟੀ ਹਾਈਕਮਾਨ ਦੇ ਉੱਪਰ ਦੋਸ਼ ਲਗਾਏ ਗਏ ਨੇ ਕਿ ਸਿਰਫ ਸਿਰਫ ਚਾਪਲੂਸ ਲੋਕਾਂ ਨੂੰ ਜਿਹੜੀਆਂ ਚੇਅਰਮੈਨੀਆਂ ਅਤੇ ਅਹੁਦੇਦਾਰੀਆਂ ਦੇ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਲੋਕ ਜਿਹੜੇ ਪਹਿਲਾਂ ਪਾਰਟੀ ਨੂੰ ਛੱਡ ਕੇ ਦੂਸਰੀਆਂ ਪਾਰਟੀਆਂ ਦੇ ਵਿੱਚ ਚਲੇ ਗਏ ਸੀ ਤੇ ਹੁਣ ਉਹ ਵਾਪਸ ਪਾਰਟੀ ਦੇ ਵਿੱਚ ਆਏ ਨੇ ਤੇ ਹੁਣ ਉਹਨਾਂ ਨੂੰ ਆਉਂਦਿਆਂ ਹੀ ਪਾਰਟੀ ਦੇ ਵਿੱਚ ਚੇਅਰਮੈਨੀਆਂ ਤੇ ਅਹੁਦੇਦਾਰੀਆਂ ਦਿੱਤੀਆਂ ਗਈਆਂ ਨੇ ਅਤੇ ਵਲੰਟੀਅਰਾਂ ਨੂੰ ਅਣਦੇਖਾ ਕੀਤਾ ਜਾ ਰਿਹਾ। ਉਹ ਵਲੰਟੀਅਰ ਜਿਹੜੇ ਲੰਮੇ ਸਮੇਂ ਤੋਂ ਪਾਰਟੀ ਦੇ ਨਾਲ ਖੜੇ ਨੇ ਅਤੇ ਪਾਰਟੀ ਨੂੰ ਅੱਗੇ ਵਧਾਉਣ ਦੇ ਲਈ ਲਗਾਤਾਰ ਮਿਹਨਤ ਕਰ ਰਹੇ ਨੇ। ਸੋ ਇਹ ਪੋਸਟ ਤੋਂ ਬਾਅਦ ਹੁਣ Aam Aadmi Party ਦੇ ਵਿੱਚ ਜਿਹੜੀ ਕਿ ਜਿਮਨੀ ਚੋਣ ਲੁਧਿਆਣਾ ਨੂੰ ਜਿੱਤਣ ਦੇ ਲਈ ਪੱਬਾਂ ਭਾਰ ਹੋਈ ਹੈ, ਕਿਤੇ ਨਾ ਕਿਤੇ ਪਾਰਟੀ ਦੇ ਵਿੱਚ ਬਗਾਵਤ ਨੂੰ ਦਬਾਉਣ ਦੇ ਲਈ ਵੀ ਉਹਨਾਂ ਨੂੰ ਹੰਭਲਾ ਮਾਰਨਾ ਪਏਗਾ। ਦੱਸ ਦਈਏ ਕਿ ਲੁਧਿਆਣਾ ਦੀ ਜਿਮਨੀ ਚੋਣ ਬਿਲਕੁਲ ਸਿਰ ਦੇ ਉੱਪਰ ਹੈ। ਵੱਖ-ਵੱਖ ਪਾਰਟੀਆਂ ਦੇ ਵੱਲੋਂ ਇਸ ਦੇ ਸੰਬੰਧ ਦੇ ਵਿੱਚ ਆਪਣੀ ਜਿਹੜੀ ਕੰਪੇਨ ਆ ਸ਼ੁਰੂ ਕਰ ਦਿੱਤੀ ਗਈ ਹੈ। ਸੰਜੀਵ ਅਰੋੜਾ ਜਿਹੜੇ Aam Aadmi Party ਦੇ ਵੱਲੋਂ ਮੈਦਾਨ ਦੇ ਵਿੱਚ ਉਤਾਰੇ ਗਏ ਨੇ, ਰਾਜ ਸਭਾ ਮੈਂਬਰ ਨੇ। ਸੋ ਹੁਣ ਜਿੱਥੇ ਉਹ ਦਾਅਵਾ ਭਾਵੇਂ ਕਰ ਰਹੇ ਨੇ, ਪਰ ਜਿਸ ਤਰੀਕੇ ਦੇ ਨਾਲ ਪਹਿਲਾਂ ਵਿਰੋਧੀਆਂ ਦੇ ਨਿਸ਼ਾਨੇ ਦੇ ਉੱਪਰ ਚੇਅਰਮੈਨੀ ਅਤੇ ਅਹੁਦੇਦਾਰੀਆਂ, ਬਾਹਰੀ ਲੋਕਾਂ ਦੀ ਗੱਲ, ਪਾਰਟੀ ਦੇ ਵਿੱਚ ਦਿੱਲੀ ਦੀ ਦਖਲਅੰਦਾਜ਼ੀ ਨੂੰ ਲੈ ਕੇ ਵਿਰੋਧੀ ਪਾਰਟੀਆਂ ਲਗਾਤਾਰ ਪੰਜਾਬ ਸਰਕਾਰ ਦੇ ਉੱਪਰ, Aam Aadmi Party ਦੇ ਉੱਪਰ ਗੰਭੀਰ ਇਲਜ਼ਾਮ ਲਗਾ ਰਹੇ ਨੇ। ਆਪਣੀ ਕੰਪੇਨ ਦੇ ਵਿੱਚ ਇਹਨਾਂ ਗੱਲਾਂ ਨੂੰ ਸਾਹਮਣੇ ਰੱਖਿਆ ਜਾ ਰਿਹਾ। ਉੱਥੇ ਹੀ ਹੁਣ ਜਿੱਥੇ ਪਹਿਲਾਂ ਵਿਦਿਆਰਥੀ ਵਿੰਗ ਦੇ ਵਿੱਚ ਇੱਕ ਬਗਾਵਤ ਵੇਖਣ ਨੂੰ ਮਿਲੀ ਸੀ, ਉੱਥੇ ਹੀ ਹੁਣ Aam Aadmi Party ਦੀ ਮਹਿਲਾ ਵਿੰਗ ਦੀ ਪ੍ਰਧਾਨ ਪ੍ਰੀਤੀ ਮਲਹੋਤਰਾ ਦੇ ਵੱਲੋਂ ਵੀ ਪਾਰਟੀ ਦੇ ਉੱਪਰ ਕਈ ਸਵਾਲੀਆ ਨਿਸ਼ਾਨ ਖੜੇ ਕੀਤੇ ਨੇ। ਕੀ ਇਹ ਸਵਾਲੀਆ ਨਿਸ਼ਾਨ ਪਾਰਟੀ ਨੂੰ ਜਿਮਨੀ ਚੋਣ ਦੇ ਵਿੱਚ ਜਾਂ ਫਿਰ 2027 ਦੇ ਵਿੱਚ ਵੱਡੀ ਚੁਣੌਤੀ ਬਣਦੇ ਦਿਖਾਈ ਦੇਣਗੇ, ਜਾਂ ਫਿਰ ਇਸ ਤੋਂ ਪਹਿਲਾਂ ਹੀ ਪਾਰਟੀ ਦੇ ਵੱਲੋਂ ਇਸ ਬਗਾਵਤ ਨੂੰ ਕੰਟਰੋਲ ਕਰ ਲਿਆ ਜਾਏਗਾ? ਨਵੀਆਂ ਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad TV ਦੇ ਨਾਲ।